ਗੋਇੰਦਵਾਲ ਸਾਹਿਬ ਵਿਖੇ ਇੱਕ ਧਾਰਮਿਕ ਇਕੱਠ ਦੌਰਾਨ ਸ਼੍ਰੋਮਣੀ akalidal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦੇ ਵੱਲੋਂ ਕੋਈ ਗੱਲਾਂ ਲੋਕਾਂ ਸਾਹਮਣੇ, ਪੰਥ ਸਾਹਮਣੇ ਰੱਖੀਆਂ ਗਈਆਂ, ਸੰਗਤਾਂ ਸਾਹਮਣੇ ਰੱਖੀਆਂ ਗਈਆਂ ਔਰ ਉਹਨਾਂ ਗੱਲਾਂ ਦੇ ਵਿੱਚ ਵੱਧ ਤੌਰ ਦੇ ਉੱਤੇ ਤਾਂ ਪੰਥਕ ਗੱਲਾਂ ਹੀ ਚੱਲਦੀਆਂ ਪਈਆਂ ਸੀ, ਪਰ ਅਚਾਨਕ ਵਿੱਚ ਕੁਝ ਇਦਾਂ ਦੇ ਬਿਆਨ ਆ ਗਏ ਜਿਨ੍ਹਾਂ ਬਿਆਨਾਂ ਤੋਂ ਐਂ ਪ੍ਰਤੀਤ ਹੋਣ ਲੱਗਿਆ ਕਿ ਗੱਲ ਕਿਤੇ ਸ਼੍ਰੋਮਣੀ akalidal ਦੇ ਪ੍ਰਧਾਨ ਰਹੇ sukhbirbadal ਦੇ ਬਾਰੇ ਕੀਤੀਆਂ ਜਾ ਰਹੀਆਂ ਨੇ। ਇਹ ਐ ਐ ਪ੍ਰਤੀਤ ਹੋਣ ਲੱਗਿਆ ਕਿ ਇਹ ਗੱਲਾਂ ਜਿਹੜੀਆਂ ਨੇ ਉਹ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੇ ਮੁਤਾਲਕ ਹੋ ਰਹੀਆਂ ਨੇ ਜਾਂ ਸੁਖਬੀਰ ਸਿੰਘ ਬਾਦਲ ਦੇ ਬਾਰੇ ਜਿਹੜੀ ਪਰਸੈਪਸ਼ਨ ਬਣ ਗਈ ਹੈ ਉਹਦੇ ਬਾਰੇ ਕੀਤੀਆਂ ਜਾ ਰਹੀਆਂ ਨੇ। ਮੁਆਫੀ ਨੂੰ ਲੈ ਕੇ ਗੱਲਾਂ ਜਿਹੜੀਆਂ ਉਹ ਕੀਤੀਆਂ ਗਈਆਂ, ਜਿਸ ਤੋਂ ਬਾਅਦ ਅਚਾਨਕ ਇਹ ਸਵਾਲ ਖੜੇ ਹੋਣ ਲੱਗ ਗਏ ਕਿ ਪੰਥਕ ਇਕੱਠ ਦੇ ਵਿੱਚ ਲੋਕਾਂ ਨੂੰ ਸੰਬੋਧਨ ਹੋ ਕੇ ਦੱਸਿਆ ਕੀ ਜਾ ਰਿਹਾ, ਕਿਹਾ ਕੀ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਦੀ ਮੁਆਫੀ ਦੇ ਬਾਰੇ ਲੋਕਾਂ ਦੇ ਨਾਲ ਵਕਾਲਤ ਕੀਤੀ ਜਾ ਰਹੀ ਹੈ, ਕਿ ਸੁਖਬੀਰ ਸਿੰਘ ਬਾਦਲ ਨੂੰ ਮਾਫ ਕਰਨ ਅਤੇ ਉਹਨਾਂ ਦਾ ਸਾਥ ਦੇਣ ਵਾਸਤੇ ਲੋਕਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ। ਸਵਾਲ ਤਾਂ ਬੜੇ ਖੜੇ ਹੋਣ ਲੱਗ ਗਏ, ਪਰ ਆਖਰ ਬਲਵਿੰਦਰ ਸਿੰਘ ਭੂੰਦੜ ਜਿਹੜੇ ਨੇ ਉਹ ਪੰਥਕ ਇਕੱਠ ਦੇ ਵਿੱਚ ਇਦਾਂ ਦੇ ਬਿਆਨ ਕਿਉਂ ਦੇਣ ਲੱਗ ਗਏ, ਕਿਉਂ ਉਹਨਾਂ ਨੇ ਇਸ ਤਰ੍ਹਾਂ ਦੇ ਬਿਆਨ ਇਸ ਪੰਥਕ ਇਕੱਠ ਦੇ ਵਿੱਚ ਦੇ ਦਿੱਤੇ? ਬਲਵਿੰਦਰ ਸਿੰਘ ਭੂੰਦੜ ਦੇ ਇਸ ਬਿਆਨ ਦੇ ਉੱਤੇ ਸਵਾਲ ਐਕਚੁਅਲੀ ਖੜਾ ਹੋਣ ਲੱਗ ਗਿਆ, ਖਾਸ ਕਰਕੇ ਉਸ ਵੇਲੇ ਜਦੋਂ ਪੰਥਕ ਇਕੱਠ ਦੇ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ ਔਰ ਉੱਥੇ ਜਾ ਕੇ ਆਪਣਾ ਪੱਖ ਜਿਹੜਾ ਉਹ ਅੱਗੇ ਰੱਖਿਆ। ਪਰ ਇਹ ਬਿਆਨ ਕਿਹੜੇ ਸੀ, ਕਿਹੜੇ ਇਹੋ ਜਿਹੇ ਬਿਆਨ ਜਿਹੜੇ ਬਲਵਿੰਦਰ ਸਿੰਘ ਭੂੰਦੜ ਦਿੰਦੇ ਨਜ਼ਰ ਆਏ ਨੇ ਜਿਨ੍ਹਾਂ ਤੋਂ ਬਾਅਦ ਅਚਾਨਕ ਇਹ ਚਰਚਾ ਸ਼ੁਰੂ ਹੋ ਗਈ ਹੈ? ਆਓ ਸੁਣਦੇ ਹਾਂ।
ਪਾਵਨ ਤੇ ਪਵਿੱਤਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਦੇ ਵਿੱਚ ਬਿਰਾਜਮਾਨ ਸਾਰੀਆਂ ਸਤਿਕਾਰਯੋਗ ਪੰਥਕ ਜਥੇਬੰਦੀਆਂ, ਬਹੁਤ ਹੀ ਸਤਿਕਾਰਯੋਗ ਸਾਡੇ ਪੰਜੇ ਤਖਤਾਂ ਦੇ ਸਿੰਘ ਸਾਹਿਬਾਨ, ਸਾਰੇ ਦਮਦਮੀ ਟਕਸਾਲ ਜੀ ਦੇ ਮੁਖੀ ਸਾਹਿਬਾਨ, ਜਿਤਨੀਆਂ ਵੀ ਪੰਥ ਦੀਆਂ ਸੰਪਰਦਾਵਾਂ ਨੇ ਸਾਰੀਆਂ ਇੱਥੇ ਹਾਜ਼ਰ ਨੇ। ਮੈਂ ਸਾਰਿਆਂ ਨੂੰ ਜੀ ਆਇਆਂ ਕਹਿਣਾ ਔਰ ਸਾਰੀ ਦੇਸ਼ ਵਿਦੇਸ਼ ਤੋਂ ਦੁਨੀਆ ਤੇ ਆਈ ਹੋਈ ਸਾਰੀ ਸਤਿਕਾਰਯੋਗ ਸੰਗਤ, ਅੱਜ ਜੋ ਆਪਾਂ ਗੁਰੂ ਸਾਹਿਬਾਨ ਦੀਆਂ ਸਾਹਿਬ ਸ੍ਰੀ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਦਿਵਸ ਔਰ ਗੁਰੂ ਰਾਮਦਾਸ ਜੀ ਦਾ ਗੁਰਗੱਦੀ ਦਿਵਸ ਮਨਾ ਰਹੇ ਹਾਂ, ਇਸ ਦੀ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ। ਅੱਜ ਦਾ ਦਿਹਾੜਾ ਸਿੱਖ ਕੌਮ ਵਾਸਤੇ ਜਿੱਥੇ ਕਿਤੇ ਵੀ ਦੁਨੀਆ 'ਚ ਨਾਮ ਲੇਵਾ ਗੁਰੂ ਗ੍ਰੰਥ ਸਾਹਿਬ ਬੈਠਾ ਹੈ, ਉਸ ਵਾਸਤੇ ਬਹੁਤ ਮਹਾਨ ਹੈ। ਇਸ ਦਿਹਾੜੇ ਤੋਂ ਜਦੋਂ ਅਸੀਂ ਇਹ ਮਨਾਉਂਦੇ ਹਾਂ, ਸਾਡੇ ਗੁਰੂ ਸਾਹਿਬਾਨ ਦੀ ਕੀ ਸਿੱਖਿਆ ਹੈ, ਜੇ ਅਸੀਂ ਉਹ ਸਿੱਖਿਆ ਤੇ ਅਮਲ ਨਹੀਂ ਕਰਦੇ ਫਿਰ ਇਹ ਦਿਹਾੜੇ ਤੇ ਆਇਆਂ ਦਾ ਸਾਡਾ ਕੋਈ ਫਾਇਦਾ ਨਹੀਂ ਬਹੁਤਾ। ਜਿਵੇਂ ਗੁਰਬਾਣੀ ਪੜ੍ਹ ਲੈਂਦੇ ਹੋ, ਨਾ ਉਹਦਾ ਅਰਥ ਸਮਝਦੇ ਹੋ, ਨਾ ਅਮਲ ਦੀ ਕੋਸ਼ਿਸ਼ ਕਰਦੇ ਹੋ, ਫਿਰ ਤਾਂ ਇਸ ਤਰ੍ਹਾਂ ਹੀ ਹੈ ਜਿਵੇਂ ਆਪਾਂ ਤੁਰੇ ਜਾਂਦੇ ਗੱਲਾਂ ਕਰਦੇ ਜਾਂਦੇ ਹਾਂ, ਉਸ ਤਰ੍ਹਾਂ ਦੀਆਂ ਗੱਲਾਂ। ਲੇਕਿਨ ਜਦੋਂ ਵੀ ਗੁਰੂ ਨਾਲ ਜੁੜਦੇ ਹੋ, ਗੁਰਬਾਣੀ ਨਾਲ ਜੁੜਦੇ ਹੋ, ਉਹਦੇ 'ਚ ਮਨ ਲਾ ਕੇ ਜੁੜੋ, ਜੋ ਸਾਡੇ ਗੁਰੂਆਂ ਨੇ ਸਿਖਾਇਆ। ਤੁਹਾਡੇ ਸਾਹਮਣੇ ਚੌਵੀਵੀਂ ਪੀੜ੍ਹੀ 'ਚ ਇਹ ਪੰਜ ਪਿਆਰਿਆਂ ਦੇ ਪਰਿਵਾਰ ਨੇ ਜੋ ਮੈਥੋਂ ਪਹਿਲਾਂ ਬੋਲ ਕੇ ਗਏ। ਚੌਵੀਵੀਂ ਪੀੜ੍ਹੀ ਭਾਈ ਦਇਆ ਸਿੰਘ ਦੀ ਤੇ ਭਾਈ ਧਰਮ ਸਿੰਘ ਦੀ। ਸੋਚੋ ਕਿ ਕੋਈ ਇਤਿਹਾਸ ਨੇ ਜਿਨ੍ਹਾਂ ਬਾਰੇ ਇਤਿਹਾਸ ਵੀ ਨਹੀਂ ਦੱਸ ਸਕਦਾ ਉਹਦੀ ਹਿਸਟਰੀ, ਲੇਕਿਨ ਸਾਡੀ ਹਿਸਟਰੀ ਜਿਵੇਂ ਸਾਡਾ ਗੁਰੂ ਗ੍ਰੰਥ ਸਾਹਿਬ ਹੈ, ਅੱਜ ਸਾਡੇ ਪੰਜ ਪਿਆਰੇ ਇਸ ਤਰ੍ਹਾਂ ਨਜ਼ਰ ਆਉਂਦੇ ਜਿਵੇਂ ਸਾਡੇ ਗੁਰੂ ਸਾਹਿਬਾਨ ਦੇ ਸਾਹਮਣੇ ਖੜੇ ਹੈ। ਉਦੋਂ ਜਦੋਂ ਤੁਹਾਡੀ ਆਤਮਾ ਨਾਲ ਜੁੜਦੇ ਹੋ, ਫਿਰ ਤੁਹਾਡਾ ਮਨ ਸ਼ੁੱਧ ਹੁੰਦਾ ਹੈ। ਜਦੋਂ ਆਪਣਾ ਮਨ ਸ਼ੁੱਧ ਹੋ ਜਾਏਗਾ, ਫਿਰ ਇੱਕ ਦੂਸਰੇ ਪ੍ਰਤੀ ਜੋ ਸਾਡੇ ਗੁਰੂਆਂ ਨੇ ਸਿਖਾਇਆ, ਨਿਮਰਤਾ, ਪਿਆਰ, ਸਹਿਣ ਸ਼ਕਤੀ ਔਰ ਬੁਰਾਈਆਂ ਤੋਂ ਦੂਰ ਕਰਨਾ। ਗੁਰੂ ਨਾਨਕ ਦੇਵ ਜੀ ਨੇ ਜੋ ਸਿੱਖੀ ਦਾ ਬੂਟਾ ਲਾਇਆ, ਉਸ ਬੂਟੇ ਨੂੰ ਪ੍ਰਫੁੱਲਤ ਕਰਨ ਵਾਸਤੇ ਸਮੇਂ-ਸਮੇਂ ਗੁਰੂ ਅੰਗਦ ਦੇਵ ਜੀ ਨੇ, ਸ੍ਰੀ ਗੁਰੂ ਅਮਰਦਾਸ ਜੀ ਨੇ, ਸ੍ਰੀ ਗੁਰੂ ਰਾਮਦਾਸ ਜੀ ਨੇ, ਸਾਰੇ ਗੁਰੂ ਸਾਹਿਬਾਨ ਨੇ ਉਸ ਨੂੰ ਅੱਗੇ ਦੀ ਅੱਗੇ ਵਧਿਆ ਫੈਲਾਇਆ। ਜੇ ਇਸ ਦਰਬਾਰ ਦੇ ਵਿੱਚ ਅਕਬਰ ਨੰਗੇ ਪੈਰੀ ਚੱਲ ਕੇ ਲੰਗਰ ਚ ਆ ਕੇ ਲੰਗਰ ਛਕਿਆ ਤੇ ਗੁਰੂ ਨੂੰ ਪੁੱਛਿਆ ਕਿ ਦੱਸੋ ਮੈਂ ਲੰਗਰ ਨਾਲ ਜਾਇਦਾਦ ਲਵਾ ਦਿਆਂ? ਕਹਿੰਦੇ ਨਹੀਂ, ਇਹ ਸੰਗਤ ਦਾ ਲੰਗਰ ਹੈ। ਲੇਕਿਨ ਮਾਮਲਾ ਮਾਫ ਕਰ ਗਿਆ ਸੀ ਇਲਾਕੇ ਦਾ, ਪਰ ਲੰਗਰ 'ਚ ਗੁਰੂ ਜੀ ਨੇ ਹਿੱਸਾ ਨਹੀਂ ਪਾਇਆ ਕਿ ਨਹੀਂ ਇਹ ਸੰਗਤ ਦਾ ਹੈ। ਉਸ ਨੂੰ ਫਿਰ ਜੋ ਗੁਰੂ ਨਾਨਕ ਦੇਵ ਜੀ ਨੇ ਚਲਾਇਆ ਸੀ ਉਹਨੂੰ ਦ੍ਰਿੜ ਕੀਤਾ ਕਿ ਇੱਥੇ ਬਾਦਸ਼ਾਹ ਵੀ ਬੈਠ ਕੇ ਲੰਗਰ ਉਸ ਤਰ੍ਹਾਂ ਹੀ ਛਕੇਗਾ ਜਿਵੇਂ ਇੱਕ ਆਮ ਗਰੀਬ ਆਦਮੀ ਛਕੇਗਾ। ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ। ਇਹ ਸਾਨੂੰ ਸਿਖਾ ਕੇ ਗਏ ਸਾਡੇ ਗੁਰੂ ਸਾਹਿਬਾਨ। ਅੱਜ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਹੰਕਾਰ ਚ ਆਉਂਦੇ ਹਾਂ, ਹੰਕਾਰ ਚ ਆ ਕੇ ਐਵੇਂ ਸਾਰਾ ਕੁਛ ਆਪ ਦਾ ਬਰਬਾਦ ਕਰਦੇ ਹਾਂ, ਦੂਜੇ ਦਾ ਕਰਦੇ ਹਾਂ। ਅੱਜ ਬੜੀ ਵੱਡੀ ਲੋੜ ਹੈ, ਬੜਾ ਵੱਡਾ ਸੰਕਟ ਹੈ। ਐਸ ਜੀ ਪੀ ਤੇ ਵੀ ਇਸ ਤਰ੍ਹਾਂ ਦਾ ਹੋ ਰਿਹਾ ਹੈ ਔਰ akalidal ਤੇ ਵੀ ਹੋ ਰਿਹਾ ਹੈ। ਮੈਂ ਤੁਹਾਨੂੰ ਸਾਰੀ ਸੰਗਤ ਨੂੰ ਇਸ ਦਿਹਾੜੇ ਤੇ ਕਹਿਣਾ ਚਾਹੁੰਦਾ, ਆਓ ਗੁਰੂ ਨਾਲ ਜੁੜੀਏ। ਇਹ ਗੁਰੂ ਦੇ ਸੇਵਾਦਾਰ ਸੰਸਥਾਵਾਂ ਨੇ, ਕੰਮ ਕਰਦਿਆਂ ਤੋਂ ਕੋਈ ਇਨਸਾਨ ਨਹੀਂ ਜਿਹੜਾ ਭੁੱਲਣਹਾਰ ਨਹੀਂ। ਭੁੱਲਣਹਾਰ ਸਭ ਕੋ ਅਭੁੱਲ ਗੁਰੂ ਕਰਤਾਰ, ਇਕੱਲਾ ਪ੍ਰਮਾਤਮਾ ਹੈ, ਬਾਕੀ ਸਭ ਭੁੱਲਣਹਾਰ ਆ। ਔਰ ਨਿਮਰਤਾ ਜੋ ਸਾਨੂੰ ਗੁਰੂ ਨੇ ਸਿਖਾਈ ਹੈ, ਸੁਖੀ ਵਸੇ ਮਸਕੀਨੀਆਂ ਆਪ ਨਿਮਾਰ ਤਲੇ, ਬੜੇ ਬੜੇ ਹੰਕਾਰੀਆਂ ਨਾਨਕ ਗਰਭ ਗਲੇ। ਹੰਕਾਰ ਨਹੀਂ ਦੁਨੀਆ ਤੇ ਚੱਲਦਾ। ਅੱਜ ਦੱਸੋ ਔਰੰਗਜ਼ੇਬ ਉਹਦਾ ਹੰਕਾਰ ਸੀ, ਸੀ ਰੱਬ ਨੂੰ ਮੰਨਦਾ, ਕੁਰਾਨ ਸ਼ਰੀਫ ਲਿਖ ਕੇ ਉਸ ਦੇ ਪੈਸੇ ਨਾਲ ਰੋਟੀ ਖਾਂਦਾ ਸੀ, ਇਮਾਨਦਾਰ ਸੀ, ਇਹ ਉਹਦੀਆਂ ਸਿਫਤਾਂ ਵੀ ਨੇ, ਲੇਕਿਨ ਜ਼ੁਲਮ ਤੇ ਆ ਗਿਆ, ਕੱਟੜ ਤੇ ਆ ਗਿਆ। ਅੱਜ ਔਰੰਗਜ਼ੇਬ ਦੀ ਕਬਰ ਕਿਸੇ ਨੂੰ ਵੀ ਪਤਾ ਹੋ, ਕਿਸੇ ਨੂੰ ਪਤਾ ਨਹੀਂ ਕਿੱਥੇ ਹੈ। ਔਰੰਗਾਬਾਦ ਚ ਬਾਅਦ ਚ ਉਹਦੀ ਕਬਰ ਹੈ ਦੱਖਣ ਚ, ਲੇਕਿਨ ਨਾ ਦੀਵਾ ਨਾ ਬੱਤੀ ਨਾ ਕੋਈ ਸਾਂਭ ਸੰਭਾਲ ਨਾ ਘਾਹ ਨਾ ਫੂਸ, ਉਸ ਕਿਲੇ 'ਚ ਜਾ ਕੇ ਦੇਖੋ। ਲੇਕਿਨ ਗੁਰੂ ਗੋਬਿੰਦ ਸਿੰਘ ਜੀ ਜਿਨ੍ਹਾਂ ਨੇ ਪਰਿਵਾਰ ਵਾਰਿਆ, ਜਿਨ੍ਹਾਂ ਨੇ ਸਾਨੂੰ ਇਹ ਸਿਖਾਏ ਸਾਰੇ ਸਬਕ, ਅੱਜ ਉਹਨਾਂ ਦਾ ਜਿੱਥੋਂ ਦੀ ਘੋੜਾ ਵੀ ਲੰਘਿਆ ਸੀ, ਅਸੀਂ ਉੱਥੇ ਵੀ ਮੱਥੇ ਟੇਕਦੇ ਤੇ ਦੁੱਧ ਤੇ ਪੁੱਤ ਦੀਆਂ ਦੁਆਵਾਂ ਮੰਗਦੇ ਹਾਂ। ਕਿੱਡੀ ਵੱਡੀ ਗੱਲ ਹੈ। ਇਸ ਕਰਕੇ ਆਓ ਗੁਰੂ ਨਾਲ ਜੁੜੀਏ, ਗੁਰੂ ਗ੍ਰੰਥ ਸਾਹਿਬ ਨਾਲ ਜੁੜੀਏ ਤੇ ਨਿਮਰਤਾ ਸਿੱਖੀਏ, ਇੱਕ ਦੂਜੇ ਨੂੰ ਪਿਆਰ ਕਰੀਏ। ਆਪਸ ਵਿੱਚ ਸਿੱਖ ਸਿੱਖ ਦਾ ਵੈਰੀ ਨਾ ਬਣੇ। ਅਸੀਂ ਦੇਖੀਏ ਕਿ ਅਸੀਂ ਕਿਸੇ ਨੂੰ ਇੱਕ ਦੂਜੇ ਨੂੰ ਵਿਰੁੱਧ ਨਾ ਬੋਲੀਏ। ਮੈਂ ਅੱਜ ਦੇ ਦਿਨ ਤੇ ਅਰਦਾਸ ਕਰਦਾ ਗੁਰੂ ਪਾਸ ਕਿ ਸਾਨੂੰ ਸ਼ਕਤੀ ਦਿਓ, ਅਸੀਂ ਨਿਮਰਤਾ ਸਹਿਨ ਸ਼ਕਤੀ ਸਿੱਖ ਸਕੀਏ, ਇੱਕ ਦੂਜੇ ਨੂੰ ਪਿਆਰ ਕਰਨ ਸਿੱਖ ਸਕੀਏ, ਤਾਂ ਕਿ ਕੌਮ ਜੋ ਗੁਰੂ ਸਾਨੂੰ ਇਹ ਬੂਟਾ ਕੌਮ ਦਾ ਲਾ ਕੇ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਗਏ, ਇਹ ਦੁਨੀਆ 'ਚ ਵਧੇ ਫੁੱਲੇ। ਅੱਜ ਉਹ ਗੁਰੂਆਂ ਦੀ ਕਿਰਪਾ ਹੈ, ਦੁਨੀਆ ਜਾ ਕੇ America, New Zealand, Australia, Canada, France ਜਾਓ, ਗੁਰੂ ਗ੍ਰੰਥ ਸਾਹਿਬ ਦੇ ਪਾਠ ਉਹਨਾਂ ਦੇ ਜੋ ਮੇਨ ਸਥਾਨ ਨੇ ਉਹਨਾਂ 'ਚ ਹੁੰਦਾ ਹੈ। ਲੇਕਿਨ ਸਾਡੇ ਇੱਥੇ ਜੋ ਹੈ, ਮੈਂ ਉਧਰ ਜਾਣਾ ਨਹੀਂ, ਟਾਈਮ ਥੋੜ੍ਹਾ ਹੈ, ਇਸ ਕਰਕੇ ਜ਼ਿਆਦਾ ਸਮਾਂ ਨਹੀਂ ਲੈਣਾ। ਕੋਈ ਬੋਲਦੇ ਤੋਂ ਦਾਸ ਤੋਂ ਕੋਈ ਕਮੀ, ਕੋਈ ਗਲਤੀ ਰਹਿ ਗਈ ਹੋਏ, ਸੰਗਤ ਤੋਂ ਮਾਫੀ ਮੰਗਦੇ ਹਾਂ ਤੇ ਗੁਰੂ ਪਾਸ ਅਰਦਾਸ ਕਰਦੇ ਹਾਂ, ਕਿਰਪਾ ਕਰੋ, ਜਦੋਂ ਅਸੀਂ ਸ਼ਤਾਬਦੀਆਂ ਮੰਨਦੇ ਹਾਂ, ਸਾਨੂੰ ਇਹਨਾਂ ਤੇ ਅਮਲ ਕਰਨ ਦੀ ਸਿੱਖਿਆ ਦਿਓ। ਇਹਨਾਂ ਲਫ਼ਜ਼ਾਂ ਨਾਲ ਸਾਰੀ ਸੰਗਤ ਦਾ ਤੇ ਗੁਰੂ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ। ਔਰ ਧਾਮੀ ਸਾਹਿਬ ਜੋ ਬੜੀ ਵੱਡੀ ਸੇਵਾ ਕਰ ਰਹੇ ਆ sgpc ਦੀ, ਸਾਰੇ ਉਹਨਾਂ ਦੇ ਮੈਂਬਰ ਸਾਹਿਬਾਨ, ਸਾਰੀ ਇਸ ਇਲਾਕੇ ਦੀਆਂ ਜਿੰਨੀਆਂ ਜਥੇਬੰਦੀਆਂ, ਸਰਪੰਚ ਸਾਹਿਬਾਨ, ਸਾਰੇ ਜੁੜ ਕੇ ਤੁਸੀਂ ਇਹ ਦਿਨ ਮਨਾ ਤੇ ਬੜੀ ਮਿਹਨਤ ਕੀਤੀ ਹੈ। ਸਾਰੇ ਸਾਡੇ ਸੰਤਾਂ ਜੀਆਂ ਨੇ ਲੰਗਰ ਲਾਏ ਦੂਰ ਦੂਰ ਤੱਕ, ਤੇ ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਸਾਰੇ ਗੁਰੂ ਨੂੰ ਫਤਿਹ ਬੁਲਾਉਂਦਾ ਹੋਇਆ, ਸੰਗਤ ਨੂੰ ਫਤਿਹ ਬੁਲਾ ਕੇ ਇਜਾਜ਼ਤ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।